ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਆਸਾ ਜੀ ਦੀ ਵਾਰ, ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਦੀ ਬਾਣੀ ਆਸਾ ਜੀ ਦੀ ਵਾਰ ਦੇ ਦੋ ਸ਼ਲੋਕ ਸੰਪੂਰਨ ਹੋਏ ਸੀ। ਇਹ ਦੂਜੇ ਸ਼ਲੋਕ ਦੇ ਅਖੀਰਲੇ ਬੰਦ ਹਨ। ਮਹਾਰਾਜ ਜੀ ਆਓ ਆਪਣੀ ਰਸਨਾ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਅਗਲਾ ਬੰਦ ਸ਼ਲੋਕ ਦਾ ਆਰੰਭ ਕਰਦੇ ਹਨ। 464 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਲੋਕ ਦਾ ਅਗਲਾ ਪਦ ਆਰੰਭ ਕਰਦੇ ਹਨ। ਪਾਤਸ਼ਾਹ ਜੀ ਪਿਛਲੇ ਪਦ ਵਿੱਚ ਮਹਾਰਾਜ ਜੀ ਨੇ ਵਿਸਮਾਦ ਬਾਰੇ ਵਰਣਨ ਕੀਤਾ ਕਿ ਉਹ ਪਰਮਾਤਮਾ ਦੇ ਕੌਤਕ ਦੇਖ ਕੇ ਮਨ ਵਿਸਮਾਦ ਵਿੱਚ ਆਉਂਦਾ ਹੈ, ਹੈਰਾਨੀ ਵਿੱਚ ਆਉਂਦਾ ਹੈ, ਕੰਪਨ ਚ ਆ ਜਾਂਦਾ ਹੈ, ਇਸ ਨੂੰ ਵਿਸਮਾਦ ਕਹਿੰਦੇ ਹਨ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ ਕੁਦਰਤ, ਉਹ ਪਰਮਾਤਮਾ ਅਕਾਲ ਪੁਰਖ ਦੀ ਕੁਦਰਤ ਬਾਰੇ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਨੇ ਉਸ ਕੁਦਰਤ ਨੂੰ ਨੇੜੇ ਹੋ ਕੇ ਤੱਕਿਆ, ਦੇਖਣਾ ਕੀਤਾ ਤੇ ਉਹਨਾਂ ਨੇ ਇਲਾਹੀ ਬਾਣੀ ਉਚਾਰਨ ਕੀਤੀ, ਦਰਗਾਹੀ ਬਾਣੀ ਉਚਾਰਨ ਕੀਤੀ। ਉੱਥੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕੀਤੇ ਮਹਾਰਾਜ ਨੇ। ਬਚਨ ਕਰਦੇ ਹਨ ਕੁਦਰਤ, ਜਿਹੜੀ ਇਹ ਹਰ ਪੱਖ ਦੇ ਵਿੱਚ ਵਰਤ ਰਹੀ, ਹਰ ਜਗ੍ਹਾ ਤੇ ਉਹ ਕੁਦਰਤ ਦਾ ਵਾਸ ਹੈ। ਤੇ ਮਹਾਰਾਜ ਜੀ ਕਹਿੰਦੇ ਕੁਦਰਤ ਦਿਸੈ ਕੁਦਰਤ ਸੁਣੀਐ। ਮਹਾਰਾਜ ਜੀ ਕਹਿੰਦੇ ਜਿੱਧਰ ਵੀ ਤੱਕਦੇ ਹਾਂ ਕੁਦਰਤ ਹੀ ਹੈ। ਅਸੀਂ ਉਹ ਕੁਦਰਤ ਨੂੰ ਤੱਕਣਾ ਕਰਦੇ ਹਾਂ, ਦੇਖਣਾ ਕਰਦੇ ਹਾਂ, ਕਿਉਂਕਿ ਜਿੰਨਾ ਕੁਝ ਤੱਕਦੇ ਹਾਂ, ਦੇਖਦੇ ਹਾਂ, ਕੁਦਰਤ ਪਰਮਾਤਮਾ ਦੀ ਕੁਦਰਤ ਹੈ। ਕੁਦਰਤ ਸੁਣੀਐ, ਮਹਾਰਾਜ ਜੀ ਕਹਿੰਦੇ ਜੋ ਕੁਝ ਸੁਣਦੇ ਹਾਂ ਕੰਨਾਂ ਦੇ ਨਾਲ, ਇਹ ਵੀ ਉਹਦੀ ਕੁਦਰਤ ਦੇ ਬੋਲ ਹਨ। ਜੋ ਕੁਛ ਤੱਕਦੇ ਹਾਂ, ਦੇਖਦੇ ਹਾਂ, ਮਹਾਰਾਜ ਜੀ ਕਹਿੰਦੇ ਸਭ ਕੁਦਰਤ ਹੈ। ਕੁਦਰਤ ਭਉ ਸੁਖ ਸਾਰ। ਮਹਾਰਾਜ ਜੀ ਕਹਿੰਦੇ ਭਉ ਵੀ ਉਹਦੇ ਕੁਦਰਤ ਵਿੱਚ ਹੈ। ਤੇ ਮਹਾਰਾਜ ਜੀ ਕਹਿੰਦੇ ਸੁੱਖ ਮਿਲਦਾ ਹੈ ਤਾਂ ਉਹ ਵੀ ਉਹਦੇ ਕੁਦਰਤ ਵਿੱਚ ਹੈ। ਕੁਦਰਤ ਦਾ ਹੁਕਮ ਹੈ, ਕੁਦਰਤ ਦਾ ਪਰਮੇਸ਼ਰ ਦਾ ਹੁਕਮ ਹੈ। ਮਹਾਰਾਜ ਜੀ ਕਹਿੰਦੇ ਇਸ ਵਾਸਤੇ ਕੁਦਰਤ ਪਰਮਾਤਮਾ ਦੀ ਹਰ ਪਾਸੇ ਨਜ਼ਰ ਆਉਂਦੀ ਹੈ। ਭਉ ਜੇ ਕਿਸੇ ਦੇ ਮਨ ਵਿੱਚ ਭੈ ਪੈਦਾ ਹੁੰਦਾ, ਉਹ ਵੀ ਕੁਦਰਤ ਕਰਦੀ ਹੈ। ਜੇ ਸੁੱਖ ਕੋਈ ਮਾਣਦਾ ਹੈ, ਸੁੱਖ ਲੈਂਦਾ ਹੈ, ਉਹ ਵੀ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦਾ ਬਖਸ਼ਿਆ ਹੋਇਆ ਕੁਦਰਤ ਦਾ ਸੁੱਖ ਹੈ। ਕੁਦਰਤ ਪਤਾਲੀ ਆਕਾਸੀ ਕੁਦਰਤ ਸਰਬਕਾਰ। ਤੇ ਮਹਾਰਾਜ ਜੀ ਕਹਿੰਦੇ ਲੱਖਾਂ ਹੀ ਪਤਾਲਾਂ ਆਕਾਸ਼ ਜਿੱਥੇ ਕੁਦਰਤ ਵਸ ਰਹੀ ਹੈ, ਕਹਿੰਦੇ ਉਹ ਪਤਾਲਾਂ ਵਿੱਚ ਵੀ ਉਹਦਾ ਵਾਸ ਹੈ, ਆਕਾਸ਼ ਵਿੱਚ ਵੀ ਉਹ ਵਸ ਰਿਹਾ ਹੈ। ਇਹ ਮਹਾਰਾਜ ਜੀ ਕਹਿੰਦੇ ਪਿੱਛੇ ਮਹਾਰਾਜ ਜੀ ਨੇ ਵਰਣਨ ਵੀ ਕੀਤਾ ਪਿਛਲੇ ਪਦ ਵਿੱਚ ਸੀ, ਇਹ ਲੱਖਾਂ ਹੀ ਪਤਾਲ ਆਕਾਸ਼ ਜੋ ਮਹਾਰਾਜ ਨੇ ਜਪਜੀ ਸਾਹਿਬ ਜੀ ਦੇ ਵਿੱਚ ਵਰਣਨ ਕੀਤਾ ਤੇ ਪੀਰ ਦੇ ਬੇਟੇ ਨੂੰ ਸਾਹਮਣੇ ਦਿਖਾਤੇ ਤੱਕ ਲਏ, ਫਿਰ ਉਹ ਵਹਿਮ ਭਰਮ ਦੂਰ ਹੋ ਗਿਆ। ਤੇ ਮਹਾਰਾਜ ਨੇ ਕਿਹਾ ਜਿੰਨਾ ਕੁ ਸਾਡੇ ਅੰਦਰ ਤੁੱਛ ਗਿਆਨ ਹੁੰਦਾ ਹੈ, ਉਹਦੇ ਮੁਤਾਬਕ ਹੀ ਅਸੀਂ ਕੁਦਰਤ ਨੂੰ ਜਾਣ ਪਾਉਂਦੇ ਹਾਂ, ਜਾਣ ਸਕਦੇ ਹਾਂ। ਇਸ ਕਰਕੇ ਸਾਡੀ ਤੁੱਛ ਬੁੱਧੀ ਅਨੁਸਾਰ ਉਹ ਪਰਮਾਤਮਾ ਅਨੇਕਾਂ ਹੀ ਪਤਾਲਾਂ ਵਿੱਚ, ਆਕਾਸ਼ਾਂ ਵਿੱਚ ਉਹਦਾ ਵਾਸ ਹੈ, ਉਹਦੀ ਕੁਦਰਤ ਵਸਦੀ ਹੈ। ਕੁਦਰਤ ਸਰਬਕਾਰ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਇਹ ਕਾਰ ਹੈ, ਪ੍ਰਿਥਮੀ ਹੈ, ਇਹ ਵੀ ਉਹਦੀ ਕੁਦਰਤ ਦੀ ਹੈ। ਕੁਦਰਤ ਵੇਦ ਪੁਰਾਨ ਕਤੇਬਾ, ਕੁਦਰਤ ਸਰਬ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਜਿੰਨੇ ਧਾਰਮਿਕ ਗ੍ਰੰਥ ਵੇਦ ਪੁਰਾਣ ਕਤੇਬ, ਇਹ ਧਾਰਮਿਕ ਗ੍ਰੰਥ ਹੋਏ ਹਨ ਹਿੰਦੂ ਮਤ ਦੇ, ਚਾਰ ਵੇਦ ਪੁਰਾਣ ਕਤੇਬਾ। ਮਹਾਰਾਜ ਜੀ ਕਹਿੰਦੇ ਇਹ ਵੀ ਕੁਦਰਤ ਦੇ ਸੋਮੇ ਹਨ, ਕੁਦਰਤ ਦੇ ਬਣਾਈਆਂ ਹੋਏ ਧਾਰਮਿਕ ਗ੍ਰੰਥ ਜਿਹਦੇ ਵਿੱਚ ਕੁਦਰਤ ਦਾ ਹੀ ਵਰਣਨ ਹੈ।
ਪਰਮਾਤਮਾ ਦਾ ਹੀ ਵਰਣਨ ਹੈ, ਉਹਦੀ ਉਸਤਤ ਹੈ, ਉਹਦੇ ਨਾਮ ਬਾਰੇ ਦੀ ਮਹਿਮਾ ਹੈ। ਭਾਵੇਂ ਅਲੱਗ-ਅਲੱਗ ਤਰੀਕੇ ਹਨ, ਉਸ ਗ੍ਰੰਥਾਂ ਵਿੱਚ ਉਸ ਤਰੀਕਿਆਂ ਨਾਲ ਦੱਸਿਆ, ਪਰ ਉਹ ਵੀ ਕੁਦਰਤ ਦੀ, ਪਰਮਾਤਮਾ ਦੀ ਬੋਲਬਾਲਾ ਹੈ। ਉਹਨਾਂ ਗ੍ਰੰਥਾਂ ਵਿੱਚ ਵੀ ਪਰਮਾਤਮਾ ਬਾਰੇ, ਅਕਾਲ ਪੁਰਖ ਬਾਰੇ, ਉਹਦੀ ਕੁਦਰਤ ਬਾਰੇ ਦੱਸਣਾ ਕੀਤਾ। ਮਹਾਰਾਜ ਜੀ ਕਹਿੰਦੇ ਵੇਦ, ਪੁਰਾਣ, ਕਤੇਬ ਇਹ ਵੀ ਉਹਦੀ ਕੁਦਰਤ ਦੇ ਬਣਾ ਹੁਕਮ ਦੇ ਵਿੱਚ ਬਣੇ ਹੋਏ ਹਨ। ਕੁਦਰਤ ਸਰਬ ਵਿਚਾਰ, ਹਰ ਜਿੰਨੀ ਵਿਚਾਰ ਧਾਰਾ ਵਿਚਾਰ ਕਰਦੇ ਆ ਇਹ ਵੀ ਉਹਦੀ ਕੁਦਰਤ ਹੈ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਤੇ ਮਹਾਰਾਜ ਜੀ ਕਹਿੰਦੇ ਜੋ ਖਾਂਦੇ ਆ ਜ਼ਿੰਦਗੀ ਦੇ ਵਿੱਚ, ਖਾਂਦੇ ਆ ਨਾ ਰੋਜ਼ ਭੋਜਨ, 36 ਪ੍ਰਕਾਰ ਦੇ ਪਦਾਰਥ ਖਾਂਦੇ ਹਾਂ ਅਸੀਂ। ਮਹਾਰਾਜ ਜੀ ਕਹਿੰਦੇ ਇਹ ਵੀ ਉਹਦੀ ਕੁਦਰਤ ਦੇ, ਪਰਮਾਤਮਾ ਦੇ ਬਣਾਏ ਹੋਏ ਹਨ। ਪੀਣਾ, ਪਾਣੀ ਨੂੰ ਪੀਣਾ ਕਰਦੇ ਹਾਂ, ਪਾਣੀ ਵੀ ਉਹਦੀ ਕੁਦਰਤ ਹੈ। ਪਹਿਨਦੇ ਹਾਂ ਸਰੀਰ ਤੇ ਕੱਪੜਾ ਪਹਿਨਦੇ ਹਾਂ, ਬਸਤਰ ਪਹਿਨਦੇ ਹਾਂ, ਮਹਾਰਾਜ ਜੀ ਕਹਿੰਦੇ ਵੀ ਕੁਦਰਤ ਹੈ। ਕੁਦਰਤ ਸਰਬ ਪਿਆਰ, ਸਾਡਾ ਆਪਸ ਦੇ ਵਿੱਚ ਮੋਹ ਹੈ ਜੀਆਂ ਦਾ। ਸੰਸਾਰੀ ਜੀਵ ਦੇਖੋ ਆਪਸ ਵਿੱਚ ਅਸੀਂ ਮੋਹ ਪਿਆਰ ਕਰਦੇ ਹਾਂ, ਇਹ ਵੀ ਉਹਦੀ ਕੁਦਰਤ ਹੈ। ਉਹਦੇ ਕਰਕੇ ਹਰ ਇੱਕ ਚੀਜ਼ ਹੈ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਫਿਰ ਦੇਖੋ ਸੰਸਾਰ ਵਿੱਚ, ਸ੍ਰਿਸ਼ਟੀ ਵਿੱਚ ਜਾਤਾਂ, ਰੰਗ ਭੇਦ, ਕਈ ਤਰ੍ਹਾਂ ਦੇ ਰੰਗ ਹਨ। ਮਹਾਰਾਜ ਜੀ ਕਹਿੰਦੇ ਇਹ ਵੀ ਉਹਦੇ ਬਣਾਏ ਹੋਈਆਂ ਹਨ, ਸਭ ਕੁਛ ਉਹਦੇ ਹੁਕਮ ਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ ਅਨੇਕ ਤਰ੍ਹਾਂ ਦੇ ਰੰਗ ਤਮਾਸ਼ੇ, ਕੁਦਰਤ ਜੀ ਜਹਾਨ। ਕਿੰਨੇ ਜੀਵ ਇੱਥੇ ਚੱਲ ਫਿਰ ਰਹੇ ਹਨ, ਦੇਖਦੇ ਹਾਂ, ਤੱਕਦੇ ਹਾਂ, ਦੇਖਣ ਤੋਂ ਪਰੇ ਵੀ ਸੂਖਮ ਜੀਵ ਹਨ, ਸਾਰੀ ਉਹਦੀ ਕੁਦਰਤ ਹੀ ਹੈ। ਇਹ ਜਹਾਨ ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਉਹਦੀ ਕੁਦਰਤ ਹੈ, ਪਰਮਾਤਮਾ ਦੀ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਤੇ ਮਹਾਰਾਜ ਜੀ ਕਹਿੰਦੇ ਜੇ ਨੇਕੀਆਂ ਨੂੰ ਧਾਰਨ ਕਰਦਾ ਹੈ ਮਨੁੱਖ, ਜੇ ਨੇਕੀਆਂ ਹਨ ਸਾਡੇ ਕੋਲੋਂ ਵੀ ਉਹਦੀ ਕੁਦਰਤ ਹੈ। ਮਹਾਰਾਜ ਜੀ ਕਹਿੰਦੇ ਜੇ ਬਦੀਆਂ ਕਰਦੇ ਹਾਂ, ਮਾੜੇ ਕਰਮ ਕਮਾਉਂਦੇ ਹਾਂ, ਉਹ ਵੀ ਕੁਦਰਤ ਦੀ ਹੈ, ਕਿਉਂਕਿ ਸਾਡੇ ਕਰਮਾਂ ਦੇ ਮੁਤਾਬਕ ਉਹ ਬਖਸ਼ਿਆ ਕੁਦਰਤ ਨੇ। ਤੇ ਮਹਾਰਾਜ ਜੀ ਕਹਿੰਦੇ ਇੱਥੇ ਮਾਣ ਜਿਹੜਾ ਕਰਦੇ ਹਾਂ, ਹੰਕਾਰ ਆ ਜਾਂਦਾ ਸਾਨੂੰ, ਹਉਮੈ ਆ ਜਾਂਦੀ ਹੈ ਮਾਣ। ਮਹਾਰਾਜ ਜੀ ਕਹਿੰਦੇ ਇਹ ਵੀ ਕੁਦਰਤ ਦਾ ਪੈਦਾ ਕੀਤਾ ਹੋਇਆ। ਅਭਿਮਾਨ ਹੁੰਦਾ ਜੇ ਕਿਸੇ ਦਾ ਵੀ ਉਹਦੇ ਹੁਕਮ 'ਚ ਹੈ। ਕੁਦਰਤ ਤੋਂ ਭਾਵ ਦਾ ਹੁਕਮ, ਉਹ ਮਾਲਕ ਦੇ ਹੁਕਮ ਵਿੱਚ ਸਭ ਕੁਝ ਵਰਤਦਾ ਹੈ, ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਇੱਥੋਂ ਤੱਕ ਮਹਾਰਾਜ ਜੀ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ, ਪੌਣ ਪਾਣੀ, ਮਹਾਰਾਜ ਜੀ ਕਹਿੰਦੇ ਹਵਾ ਜਿਹੜੀ ਹੈ ਉਹ ਵੀ ਉਹਦੀ ਕੁਦਰਤ ਹੈ, ਉਹਦੇ ਹੁਕਮ ਦੇ ਵਿੱਚ ਹੈ।
ਕੁਦਰਤ ਹੈ ਤਾਂ ਹੀ ਉਹਦੇ ਹੁਕਮ 'ਚ ਹੈ ਨਾ। ਉਹਦੇ ਹੁਕਮ ਮੁਤਾਬਕ ਹੀ ਹਵਾ ਚੱਲਦੀ ਹੈ। ਇਹ ਹਵਾ ਦੇ ਮਹਾਰਾਜ ਜੀ ਕਹਿੰਦੇ ਚੇਂਜ ਹੁੰਦੀ ਹੈ। ਪਾਣੀ ਹੈ ਜੇ, ਉਹ ਵੀ ਉਹਦੇ ਹੁਕਮ ਦੇ ਵਿੱਚ ਹੈ, ਬੱਧਾ ਹੋਇਆ। ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਜਲ ਹੈ ਸਾਰਾ। ਸ੍ਰਿਸ਼ਟੀ ਤੋਂ, ਇਹ ਧਰਤੀ ਤੋਂ ਜ਼ਿਆਦਾ, ਪ੍ਰਿਥਵੀ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਉਹਦੇ ਹੁਕਮ ਵਿੱਚ ਚੱਲ ਰਿਹਾ, ਬੱਧਾ ਪਿਆ ਹੈ, ਤੱਟ ਬੰਨੇ ਹੋਏ ਹਨ ਦਰਿਆਵਾਂ ਦੇ ਬੰਨੇ। ਹੁਕਮ ਵਿੱਚ ਹੀ ਪਾਣੀ ਖੜਾ। ਜਿੰਨਾ ਚਿਰ ਉਹਦਾ ਹੁਕਮ ਹੈ, ਓਨਾ ਚਿਰ ਉਹ ਬੰਨਾਂ ਦੇ ਵਿੱਚ, ਤੱਟਾਂ ਦੇ ਉੱਤੇ ਪਾਣੀ ਖੜਾ ਹੋਇਆ। ਜਦੋਂ ਉਹਦਾ ਹੁਕਮ ਹੋਇਆ, ਮਿੰਟਾਂ 'ਚ ਧਰਤੀ ਨੂੰ ਤਹਿਸ ਨਹਿਸ ਕਰ ਦਿੰਦਾ। ਕੁਦਰਤ ਹੈ ਉਹ ਮਾਲਕ ਦੀ। ਪੌਣ ਅਤੇ ਪਾਣੀ ਤੇ ਬਸੰਤਰ ਤਾਂ ਅੱਗ ਨੂੰ ਕਹਿੰਦੇ ਆ। ਅਗਨੀ ਦੇਵਤਾ ਵੀ ਮਹਾਰਾਜ ਜੀ ਕਹਿੰਦੇ ਉਹਦੀ ਕੁਦਰਤ ਹੁਕਮ ਦੇ ਵਿੱਚ ਹੈ। ਕੁਦਰਤ ਧਰਤੀ ਖਾਕ, ਮਹਾਰਾਜ ਕਹਿੰਦੇ ਧਰਤੀ ਜਿਹੜੀ ਹੈ ਪ੍ਰਿਥਵੀ ਭਾਈ, ਇਹ ਵੀ ਉਹਦੀ ਕੁਦਰਤ ਹੈ। ਖਾਕ ਸਵਾਹ ਧੂੜ ਜਿਹੜੀ ਹੈ ਮਹਾਰਾਜ ਜੀ ਉਹਦੀ ਹੁਕਮ ਵਿੱਚ ਹੈ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਮਹਾਰਾਜ ਜੀ ਕਹਿੰਦੇ ਅਖੀਰ ਦੇ ਵਿੱਚ, ਹੇ ਕਰਤਾ ਜੀਓ, ਮਾਲਕ ਜੀਓ, ਸਭ ਤੇਰੀ ਕੁਦਰਤ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡੀ ਇਹ ਸਾਰੀ ਕੁਦਰਤ ਹੈ। ਸੰਸਾਰ, ਕਾਇਨਾਤ, ਬ੍ਰਹਮੰਡ, ਖੰਡ, ਸ੍ਰਿਸ਼ਟੀ, ਸਭ ਕੁਛ ਤੁਹਾਡੀ ਕੁਦਰਤ ਹੈ ਪਰਮਾਤਮਾ ਜੀ। ਤੂੰ ਕਾਦਰ ਕਰਤਾ, ਤੂੰ ਕਰਤਾ ਹੈ ਸਭ ਕੁਛ ਕਰਨ ਵਾਲਾ, ਪਾਕੀ ਨਾਹੀ ਪਾਕ, ਤੇਰੇ ਤੋਂ ਪਰੇ ਕੁਝ ਵੀ ਨਹੀਂ ਹੈ। ਨਾਨਕ ਹੁਕਮੇ ਅੰਦਰ ਵੇਖੈ, ਵਰਤੇ ਤਾਕੋ ਤਾਕ। ਮਹਾਰਾਜ ਜੀ ਕਹਿੰਦੇ ਨਾਨਕ ਹੁਕਮੇ ਅੰਦਰ, ਉਹਦੇ ਹੁਕਮ ਦੇ ਵਿੱਚ ਨਾਨਕ ਸਭ ਕੁਛ ਉਹ ਪਰਮਾਤਮਾ ਤੱਕ ਰਿਹਾ, ਦੇਖ ਰਿਹਾ। ਹੁਕਮੇ ਅੰਦਰ ਦੇਖੇ ਵਰਤੇ ਤਾਕੋ ਤਾਕ। ਤੇ ਮਹਾਰਾਜ ਜੀ ਕਹਿੰਦੇ ਜੋ ਵਰਤਦਾ ਉਹਦੇ ਹੁਕਮ ਵਿੱਚ ਹੁੰਦਾ, ਉਹਦੇ ਹੁਕਮ ਵਿੱਚ ਉਹ ਤੱਕਦਾ, ਉੱਪਰ ਦੇਖਦਾ, ਸਾਰੀ ਕਾਇਨਾਤ ਨੂੰ, ਕੁਦਰਤ ਨੂੰ ਉਹ ਤੱਕ ਰਿਹਾ। ਇਹ ਆਪ ਹੀ ਕੁਦਰਤ ਨੂੰ ਬਣਾਇਆ ਉਹਨੇ, ਉਹਦੇ ਹੁਕਮ ਵਿੱਚ ਹੀ ਹੈ ਸਾਰਾ ਕੁਝ। ਤਾਕੋ ਤਾਕ ਮਹਾਰਾਜ ਜੀ ਕਹਿੰਦੇ ਸਭ ਕੁਛ। ਪੌੜੀ ਅੱਗੇ ਪੌੜੀ ਦੀ ਰਮਤਾ ਮਹਾਰਾਜ ਜੀ ਕਰਦੇ ਹਨ। ਆਪੀ ਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਦਾਇਆ। ਤੇ ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਦੇ ਵਿੱਚ ਕਿੰਨੇ ਭੋਗ ਭੋਗਦੇ ਆ। ਮਹਾਰਾਜ ਜੀ ਕਹਿੰਦੇ ਆਪੀ ਨੈ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾਇਆ। ਮਹਾਰਾਜ ਜੀ ਕਹਿੰਦੇ ਇਹ ਜ਼ਿੰਦਗੀ ਦੇ ਵਿੱਚ ਬੜੇ ਭੋਗ ਭੋਗ ਕੇ ਦੇਖ ਲਏ। ਭਸਮੜ ਭੌਰ, ਮਹਾਰਾਜ ਜੀ ਕਹਿੰਦੇ ਜਦੋਂ ਵੱਡਾ ਹੁੰਦਾ ਦੁਨੀਦਾਰ, ਕਹਿੰਦੇ ਫਿਰ ਇਹ ਭੌਰ ਜਿਹੜਾ ਹੈ ਨਾ, ਇਹ ਨਿਕਲ ਕੇ ਚਲਾ ਜਾਂਦਾ। ਭਸਮੜ ਭੌਰ, ਭਸਮ ਬਣ ਜਾਂਦੀ ਹੈ। ਕਿੰਨੇ ਭੋਗ ਭੋਗ ਕੇ ਜ਼ਿੰਦਗੀ ਖਤਮ ਕਰ ਦਿੰਦੇ ਹਾਂ ਅਸੀਂ।
ਜ਼ਿੰਦਗੀ ਚਲੀ ਜਾਂਦੀ ਹੈ, ਸਵਾਸ ਪੂਰੇ ਹੋ ਜਾਂਦੇ ਹਨ ਤੇ ਨਾਲ ਹੀ ਸਰੀਰ ਪੰਜਾਂ ਤੱਤਾਂ ਵਿੱਚ ਭਸਮ ਬਣ ਜਾਂਦਾ। ਭਸਮੜ ਭੌਰ ਸਧਾਇਆ, ਭੌਰ ਆਤਮਾ ਹੈ, ਭੌਰ ਜਿਹੜਾ ਉਹ ਸਧਾਇਆ, ਭਾਵ ਕਿ ਮਹਾਰਾਜ ਜੀ ਕਹਿੰਦੇ ਜਦੋਂ ਭਸਮ ਬਣਦੀ ਹੈ, ਸਰੀਰ ਖਤਮ ਹੁੰਦਾ ਹੈ, ਭੌਰ ਜਿਹੜਾ ਨਿਕਲ ਜਾਂਦਾ ਇਹਦੇ ਵਿੱਚੋਂ। ਭੌਰ ਰੂਪੀ ਜਿਹੜੀ ਆਤਮਾ ਹੈ, ਹੰਸ ਰੂਪੀ ਆਤਮਾ ਸਧਾਇਆ, ਉਹ ਅੱਗੇ ਚਲੀ ਜਾਂਦੀ ਹੈ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇਹ ਦੁਨੀਦਾਰ ਮਨੁੱਖ ਜਿਹੜਾ ਜੀਵ ਹੈ ਉਹ ਵੱਡਾ ਹੋਇਆ, ਆਪਾਂ ਕਹਿੰਦੇ ਨੇ ਵੱਡਾ ਹੋ ਗਿਆ। ਵੱਡਾ ਹੋਆ ਦੁਨੀਦਾਰ ਗਲ ਸੰਗਲ, ਫਿਰ ਜਾਂਦਾ ਨਹੀਂ, ਇੰਨਾ ਮੋਹ ਪੈ ਜਾਂਦਾ ਜੀਵਾਂ ਨਾਲ। ਫਿਰ ਕਹਿੰਦਾ ਕਿ ਜੇ ਪੁੱਤਰ ਵਿਆਹ ਤੇ ਪੋਤਰੇ ਵਿਆਹ ਲਾ, ਪੋਤਰਿਆਂ ਤੋਂ ਪੜੋਤੜਿਆਂ ਤੇ ਪਹੁੰਚ ਜਾਂਦਾ, ਪਰ ਫਿਰ ਵੀ ਨਾ ਕਰਦਾ, ਫਿਰ ਵੀ ਹਾਂ ਨਹੀਂ ਕਰਦਾ। ਜਦੋਂ ਮੌਤ ਆ ਖੜਦੀ ਹੈ ਸਰਾਣੇ, ਫਿਰ ਵੀ ਇਹਦਾ ਚਿੱਤ ਕਰਦਾ ਕਿ ਮੈਂ ਇੱਥੇ ਹੀ ਰਵਾਂ, ਮੈਂ ਜਾਵਾਂ ਨਾ, ਫਿਰ ਵੀ ਤਰਲੇ ਪਾਉਂਦਾ, ਅਖੀਰਲੇ ਸਵਾਸਾਂ ਤੇ ਵੀ ਲੀਲੜੀਆਂ ਕੱਢਦਾ, ਤਰਲੇ ਪਾਉਂਦਾ ਕਿ ਅਜੇ ਸਮਾਂ ਦੇ ਦਿਓ, ਟਾਈਮ ਦੇ ਦਿਓ ਮੈਨੂੰ, ਥੋੜ੍ਹੇ ਸਮੇਂ ਦਾ ਮੈਂ ਕੰਮ ਕਰ ਲਾਂ। ਫਿਰ ਵੀ ਚਿੱਤ ਨਹੀਂ ਕਰਦਾ। ਜਿਵੇਂ ਇੱਕ ਬਜ਼ੁਰਗ ਨੂੰ ਮਹਾਰਾਜ ਨੇ ਦੇਖਿਆ ਸੀ ਨਾ, ਜ਼ਿਮੀਂਦਾਰ ਨੂੰ ਕੰਮ ਕਰਦੇ ਗੁਰੂ ਨਾਨਕ ਪਾਤਸ਼ਾਹ ਨੇ। ਮਹਾਰਾਜ ਜੀ ਗੁਜ਼ਰਦੇ ਜਾ ਰਹੇ ਹਨ, ਮਰਦਾਨਾ ਜੀ ਨਾਲ ਹੈ, ਖੇਤਾਂ ਦੇ ਵਿੱਚੋਂ ਇੱਕ ਜ਼ਿਮੀਂਦਾਰ ਸੀ, ਉਹ ਗਾਲਾਂ ਕੱਢੀ ਜਾਂਦਾ ਪੁੱਤਰਾਂ ਨੂੰ, ਕਾਫੀ ਉਮਰ ਦਾ ਸੀ ਬਜ਼ੁਰਗ ਸੀ, ਤੇ ਉਹ ਗਾਲਾਂ ਕੱਢ ਰਿਹਾ ਆਪਣੇ ਪੁੱਤਰਾਂ ਨੂੰ ਕਿ ਤੁਸੀਂ ਕੰਮ ਨਹੀਂ ਕਰਦੇ ਚੰਗੀ ਤਰ੍ਹਾਂ, ਖੇਤੀ ਦਾ ਖਿਆਲ ਨਹੀਂ ਰੱਖਦੇ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਮਹਾਰਾਜ ਜੀ ਗੁਜ਼ਰਦੇ ਜਾ ਰਹੇ ਨੇ, ਕੋਲ ਦੀ ਭਾਈ ਮਰਦਾਨਾ ਜੀ ਨਾਲ ਹੈ, ਤੇ ਮਰਦਾਨੇ ਨੂੰ ਕਹਿੰਦੇ ਬਜ਼ੁਰਗ ਗਾਲਾਂ ਕੱਢੀ ਜਾ ਰਿਹਾ ਆਪਣੇ ਪੁੱਤਰਾਂ ਨੂੰ, ਇਹਨੂੰ ਜਾ ਕੇ ਦੱਸ ਦੀ ਕਿ ਤੇ ਥੋੜ੍ਹੇ ਦਿਨ ਦੀ ਆਜੂ ਇਹਦੀ ਬਾਕੀ, ਕਿ ਭਲਾ ਕੰਮ ਕਰ ਲੈ, ਨਾਮ ਜਪ ਲੈ ਜੀ, ਜ਼ਿੰਦਗੀ ਸਫਲ ਹੋ ਜਾਵੇ। ਤੇ ਜਾ ਕੇ ਗੁਰੂ ਨਾਨਕ ਮਹਾਰਾਜ ਜੀ ਨੇ ਆਵਾਜ਼ ਮਾਰੀ ਭਾਈ ਮਰਦਾਨਾ ਜੀ ਨੇ, ਕਹਿੰਦੇ ਬਜ਼ੁਰਗੋ ਤੁਹਾਡੀ ਉਮਰ ਬਹੁਤ ਹੋ ਚੁੱਕੀ ਹੈ, ਹੁਣ ਛੱਡ ਦਿਓ ਖਹਿੜਾ, ਜ਼ਮੀਨ ਤਾਂ ਪੁੱਤਰਾਂ ਨੇ ਸਾਂਭ ਲਈ ਹੈ, ਸਭ ਕੁਛ ਕਰ ਲੈਣਾ ਬੱਚਿਆਂ ਨੇ, ਤੁਸੀਂ ਨਾਮ ਜਪਿਆ ਕਰੋ, ਰਾਮ ਰਾਮ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ। ਇਹ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਸਵਾਸਾਂ ਦਾ, ਕਦੋਂ ਇਹ ਗੱਡੀ ਖੜ੍ਹ ਜਾਣੀ ਹੈ, ਕਦੋਂ ਇਹ ਆਤਮਾ ਨਿਕਲ ਕੇ ਉੱਡ ਜਾਣੀ ਹੈ, ਫਿਰ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਬਚਣਾ। ਤੇ ਬਜ਼ੁਰਗ ਕਿੱਥੇ ਮੰਨੇ? ਇਹ ਸਾਧ ਸੰਗਤ ਜੀ ਕੋਈ ਵੀ ਬਚਨ ਨਹੀਂ ਮੰਨਿਆ। ਤੇ ਮਹਾਰਾਜ ਜੀ ਚਲੇ ਗਏ ਸੱਚ ਦੀ ਆਵਾਜ਼ ਮਾਰ ਕੇ, ਤੇ ਮਰਦਾਨਾ ਜੀ ਨਾਲ ਸੀ, ਚਲੇ ਗਏ। ਤੇ ਸਾਧ ਸੰਗਤ ਜੀ ਫਿਰ ਥੋੜ੍ਹੇ ਦਿਨ ਬਾਅਦ ਹੀ ਬਜ਼ੁਰਗ ਗੁਜ਼ਰ ਗਿਆ।
ਮੰਨਿਆ ਨਹੀਂ, ਕਿਉਂਕਿ ਉਸ ਵੇਲੇ ਮੋਹ ਹੁੰਦਾ ਆਪਣੇ ਪੁੱਤਰਾਂ ਧੀਆਂ ਦੇ ਨਾਲ। ਉਮਰ ਜਿਵੇਂ ਜਿਵੇਂ ਵੱਡੀ ਹੁੰਦੀ ਹੈ ਨਾ, ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਦਾ ਸੰਤਾਪ, ਅੱਗ ਜ਼ਿਆਦੀ ਅੰਦਰ ਵੱਧ ਜਾਂਦੀ ਹੈ ਤੇ ਮਨੁੱਖ ਜਿਹੜਾ ਉਹ ਰੱਜਦਾ ਨਹੀਂ ਜ਼ਿੰਦਗੀ ਪਾ ਕੇ, ਭਾਵੇਂ 100 ਸਾਲ ਵੀ ਜੀ ਲਵੇ ਮਨੁੱਖ, ਤੇ ਐਸਾ ਮਨੁੱਖ ਫਿਰ ਰੱਜਦਾ ਨਹੀਂ। ਉਹ ਚਾਹੁੰਦਾ ਕਿ ਮੈਨੂੰ ਉਮਰਾਂ ਹੋਰ ਮਿਲੇ, ਹੋਰ ਮੈਂ ਜੀਵਾਂ, ਹੋਰ ਕੰਮ ਕਰਾਂ। ਉਹਦਾ ਖਿਆਲ ਜਿਹੜਾ ਉਸ ਕੰਮਾਂ 'ਚ ਹੀ ਰਹਿ ਜਾਂਦਾ ਹੈ। ਪਰਮਾਤਮਾ ਦੀ ਬੰਦਗੀ ਭਜਨ ਨਾਲੋਂ ਟੁੱਟ ਜਾਂਦਾ ਮਨੁੱਖ, ਉਹ ਮਾਲਕ ਤੋਂ ਦੂਰ ਹੋ ਜਾਂਦਾ, ਮੋਹ ਮਮਤਾ ਦੀ ਜਿਹੜਾ ਜਾਲ ਹੈ ਉਹਦੇ ਵਿੱਚ ਫਸ ਜਾਂਦਾ ਮਨੁੱਖ, ਨਿਕਲ ਨਹੀਂ ਪਾਉਂਦਾ। ਤੇ ਮਹਾਰਾਜ ਜੀ ਤੇ ਚਲੇ ਗਏ ਮਰਦਾਨਾ ਜੀ, ਤੇ ਥੋੜ੍ਹੇ ਦਿਨੋਂ ਬਾਅਦ ਮਨ ਕੇ ਮਰ ਕੇ ਕੁੱਤਾ ਬਣ ਗਿਆ, ਕੂਕਰ ਬਣ ਗਿਆ। ਤੇ ਕੂਕਰ ਬਣ ਕੇ ਉਸੇ ਘਰ ਵਿੱਚ ਹੀ ਆਣ ਕੇ ਉਹਨਾਂ ਨੇ ਰੱਖ ਲਿਆ, ਧੀਆਂ ਪੁੱਤਰਾਂ ਨੇ ਰੱਖ ਕੇ ਗੇਟ ਤੇ ਬਿਠਾ ਤਾ ਸੰਗਲ ਪਾ ਕੇ। ਅੱਜ ਉਹੀ ਬਜ਼ੁਰਗ ਆ, ਉਹਨੂੰ ਪਤਾ ਹੈ ਕਿ ਮੈਂ ਇਸੇ ਘਰ ਦਾ ਬਜ਼ੁਰਗ ਹਾਂ, ਪਰ ਪੁੱਤਰਾਂ ਧੀਆਂ ਨੂੰ ਥੋੜ੍ਹਾ ਪਤਾ ਕਿ ਇਹ ਕੁੱਤਾ ਸਾਡਾ ਹੀ ਪਿਓ ਏ। ਤੇ ਮਹਾਰਾਜ ਜੀ ਫੇਰ ਲੰਘੇ ਜਾ ਰਹੇ ਨੇ, ਭਾਈ ਮਰਦਾਨਾ ਜੀ ਨਾਲ ਹਨ। ਇਹ ਕੌਤਕ ਵਰਤਣਾ ਸੀ, ਮਹਾਰਾਜ ਜੀ ਹੱਸ ਪਏ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਜੀ ਕਿਉਂ ਹੱਸੇ ਹੋ, ਕੀ ਕਾਰਨ ਹੈ? ਤੇ ਮਹਾਰਾਜ ਜੀ ਕਹਿੰਦੇ, ਮਰਦਾਨਿਆ ਆਹ ਦੇਖੋ ਇਹ ਬਜ਼ੁਰਗ ਬੈਠਾ ਹੈ, ਪਹਿਲੋਂ ਇਹਨੂੰ ਕਿਹਾ ਸੀ ਕਿ ਤੂੰ ਛੱਡ ਦੇ ਖਹਿੜਾ, ਮਮਤਾ ਨੂੰ ਛੱਡ ਦੇ, ਮੋਹ ਨੂੰ ਛੱਡ ਦੇ, ਨਾਮ ਜਪ ਲੈ, 4 ਦਿਨ ਬਾਕੀ ਹਨ, ਤੇਰੀ ਆਤਮਾ ਅੰਮਰ ਹੋ ਜਾਵੇਗੀ। ਕਹਿੰਦੇ ਨੇ ਸਾਡੀ ਗੱਲ ਨਹੀਂ ਮੰਨੀ, ਹੁਣ ਕੁੱਤਾ ਬਣ ਗਿਆ, ਕੂਕਰ ਬਣ ਗਿਆ, ਬੂਹੇ ਤੇ ਬੈਠਾ ਦੇਖੋ ਹੁਣ ਰਾਖੀ ਕਰਦਾ। ਸਾਧ ਸੰਗਤ ਜੀਓ, ਆਪਣੀ ਨੂੰਹਾਂ ਧੀ ਨੂੰਹਾਂ ਤੇ ਪੁੱਤਰ ਖੇਤ 'ਚ ਕੰਮ ਕਰਦੇ ਨੇ, ਬੂਹੇ ਤੇ ਬੈਠਾ ਰਾਖੀ ਕਰਦਾ। ਜਾ ਕੇ ਪੁੱਛ ਮਰਦਾਨੇ ਨੂੰ, ਕਹਿੰਦੇ ਮਹਾਰਾਜ ਇਹਦੀ ਮੁਕਤੀ ਕਰਦੀ ਹੈ। ਤੇ ਮੁਕਤੀ ਕਿੱਥੇ ਕਰਾਣੀ ਸੀ? ਉਸੇ ਭਾਸ਼ਾ ਦੇ ਵਿੱਚ ਸਿਰ ਹਿਲਾਉਂਦਾ ਕਿ ਮੈਨੂੰ ਨਹੀਂ ਮੁਕਤੀ ਚਾਹੀਦੀ, ਮੈਂ ਰਾਖੀ ਕਰਨੀ, ਮੇਰੇ ਪੁੱਤਰ ਧੀਆਂ ਖੇਤ 'ਚ ਕੰਮ ਕਰਦੇ ਹਨ। ਮਹਾਰਾਜ ਜੀ ਹੱਸ ਪਏ, ਕਹਿੰਦੇ ਮਰਦਾਨਿਆ ਅਜੇ ਵੀ ਮੁਕਤੀ ਨਹੀਂ ਚਾਹੁੰਦਾ, ਅਜੇ ਦੀ ਵਾਸ਼ਨਾ ਜਿਹੜੀ ਇਹ ਘਰ ਦੇ ਵਿੱਚ ਹੀ ਹੈ। ਸਰੀਰ ਬਦਲ ਗਿਆ, ਆਤਮਾ ਤੇ ਵਾਸ਼ਨਾ ਜਿਹੜੀ ਉਸੇ ਖੁੱਭੀ ਹੋਈ ਹੈ ਘਰ ਦੇ ਵਿੱਚ, ਚਲੋ ਚੱਲੀਏ। ਥੋੜ੍ਹੇ ਚਿਰ ਬਾਅਦ ਦੇਖੋ ਫੇਰ ਆਏ, ਪਹਿਲੋਂ ਬੈਲ ਬਣਿਆ, ਸੋਰੀ ਬੈਲ ਬਣਿਆ ਸੀ, ਪਹਿਲੋਂ ਬੈਲ ਬਣ ਕੇ ਤੇ ਜ਼ਿਮੀਂਦਾਰ ਦੇ ਘਰ ਆ ਗਿਆ, ਉੱਥੇ ਆਣ ਕੇ ਡੰਡੇ ਖਾਂਦਾ ਰਿਹਾ, ਖੇਤੀ ਵਾਹੁੰਦਾ ਰਿਹਾ। ਤੇ ਮਹਾਰਾਜ ਜੀ ਨੇ ਕੰਨ ਵਿੱਚ ਆਣ ਕੇ ਪੁੱਛਿਆ ਮਰਦਾਨਾ ਜੀ ਨੂੰ, ਕਹਿੰਦੇ ਇਹ ਅਜੇ ਵੀ ਨਹੀਂ ਚਾਹੁੰਦਾ ਮੁਕਤੀ ਹੋਵੇ, ਅਜੇ ਵੀ ਇਹਦੀ ਵਾਸ਼ਨਾ ਇਸੇ ਘਰ 'ਚ ਹੀ ਹੈ। ਫਿਰ ਚਲੇ ਗਏ, ਫਿਰ ਸਮਾਂ ਲੰਘਿਆ ਤੇ ਕੁੱਤਾ ਬਣ ਕੇ ਆਇਆ। ਕੁੱਤੇ ਨੂੰ ਪੁੱਛਿਆ ਮਹਾਰਾਜ ਨੇ, ਫਿਰ ਵੀ ਮੁਕਤੀ ਨਹੀਂ ਚਾਹੁੰਦਾ, ਅਜੇ ਵੀ ਇਹ ਚਾਹੁੰਦਾ ਕਿ ਮੈਂ ਰਾਖੀ ਕਰਾਂ। ਤੇ ਤੀਜੀ ਵਾਰੀ ਫਿਰ ਲੰਘਦੇ ਜਾ ਰਹੇ ਨੇ, ਉਸੇ ਘਰ ਵਿੱਚ ਆ ਗਿਆ ਸੱਪ ਬਣ ਕੇ। ਸੱਪ ਬਣ ਕੇ ਉਸੇ ਘਰ ਵਿੱਚ ਸ਼ਤੀਰ ਵਿੱਚ ਲਮਕਿਆ ਹੋਇਆ। ਤੇ ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ, ਭਾਈ ਮਰਦਾਨਿਆ ਹੁਣ ਸੱਪ ਬਣ ਗਿਆ।
ਇਹ ਦੇਖੋ, ਉੱਤੋਂ ਸ਼ਤੀਰ ਤੋਂ ਇਹਦੇ ਪੁੱਤਰ ਜਿਹੜੀਆਂ ਸੀ ਨੂੰਹਾਂ ਖੇਤ 'ਚ ਕੰਮ ਕਰ ਰਹੇ ਸੀ, ਬੱਚਾ ਅੰਦਰ ਪੰਘੂੜੇ 'ਚ ਪਿਆ ਸੀ। ਉਦੋਂ ਲੋਕ ਸ਼ਤੀਰਾਂ ਦੇ ਨਾਲ ਕੱਪੜਾ ਬੰਨ੍ਹ ਕੇ ਥੈਲਾ ਬੰਨ੍ਹਦੇ ਸੀ ਜਾਂ ਕੋਈ ਚੀਜ਼ ਬੰਨ੍ਹ ਕੇ ਬੱਚਿਆਂ ਨੂੰ ਪਾ ਦਿੰਦੇ ਸੀ ਪੰਘੂੜਾ ਬਣਾ ਕੇ। ਤੇ ਉਹ ਗਰਮੀ ਕਰਕੇ ਬੱਚਾ ਉੱਚੀ ਉੱਚੀ ਰੋਂਦਾ, ਛੋਟਾ ਬੱਚਾ ਸੀ, ਇਹਨੂੰ ਪੋਤਰੇ ਦਾ ਤਰਸ ਆਇਆ। ਸੱਪ ਬਣਿਆ ਹੋਇਆ ਫਿਰ ਵੀ ਪੋਤਰੇ 'ਚ ਧਿਆਨ ਹੈ, ਤੇ ਉਹ ਉੱਤਰ ਕੇ ਨਾ ਛੱਤ ਦੇ ਸ਼ਤੀਰ 'ਚੋਂ ਪੰਘੂੜਾ ਹਿਲਾਉਣ ਲੱਗਾ। ਤੇ ਓਨੇ ਚਿਰ ਇਹਦੇ ਨੂੰਹ ਅੰਦਰ ਆਈ, ਉਹਨੇ ਦੇਖਿਆ ਕਿ ਬੜਾ ਤਗੜਾ ਸੱਪ ਹੈ, ਰੌਲਾ ਪਾਇਆ ਤੇ ਉਸੇ ਪੁੱਤਰਾਂ ਨੇ ਡਾਂਗਾ ਮਾਰ ਮਾਰ ਕੇ ਸੱਪ ਨੂੰ ਮਾਰਤਾ। ਫਿਰ ਮਰ ਗਿਆ। ਫਿਰ ਉਸੇ ਘਰ ਦੀ ਗੰਦਗੀ ਦੇ ਵਿੱਚ ਆਣ ਕੇ ਕੀੜਾ ਬਣ ਗਿਆ, ਨਾਲੀ ਦਾ ਕੀੜਾ ਬਣਿਆ ਗੰਦਗੀ ਦਾ। ਇਹ ਮਹਾਰਾਜ ਜੀ ਇਸ ਸਾਖੀ ਦੇ ਵਿੱਚ ਦੱਸਦੇ ਹਨ ਗੁਰੂ ਨਾਨਕ ਪਾਤਸ਼ਾਹ ਜੀ, ਕੀੜਾ ਬਣਿਆ ਫਿਰ ਪਛਤਾਉਂਦਾ, ਹੁਣ ਉਹ ਤੜਫਦਾ ਉਹ ਗੰਦਗੀ ਦੇ ਵਿੱਚ ਕਿ ਮੇਰੀ ਮੁਕਤੀ ਹੋ ਜਾਵੇ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਮਹਾਰਾਜ ਜੀ ਫਿਰ ਘਰ ਦੇ ਮੂਹਰੇ ਤੋਂ ਲੰਘਦੇ ਜਾ ਰਹੇ ਹਨ। ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ, ਮਰਦਾਨਿਆ ਆਹ ਦੇਖ ਜਿਹੜਾ ਨਾਲੀ 'ਚ ਕੀੜਾ ਫਿਰਦਾ, ਇਹ ਬਜ਼ੁਰਗ ਹੀ ਹੈ। ਉਹ ਕਹਿੰਦੇ ਹੁਣ ਪੁੱਛ ਲਈ ਇਹਨੂੰ ਬਾਹਰ ਕੱਢ ਕਿ ਇਹ ਮੁਕਤੀ ਚਾਹੁੰਦਾ ਤੇ ਅਜੇ ਵੀ ਇਹਨੇ ਇੱਥੇ ਹੀ ਫਿਰਨਾ। ਤੇ ਮਹਾਰਾਜ ਨੇ ਕੀੜਾ ਕਢਾਇਆ, ਮਰਦਾਨੇ ਨੇ ਰੱਖਿਆ ਬਾਹਰ ਕੱਢ ਕੇ ਤੇ ਤੜਫਦਾ। ਮਹਾਰਾਜ ਜੀ ਨੇ ਕਿਹਾ ਇਹਦੀ ਮੁਕਤੀ, ਤੇਰੀ ਮੁਕਤੀ ਕਰ ਦਈਏ। ਤੇ ਉਸ ਵੇਲੇ ਮਹਾਰਾਜ ਜੀ ਨੇ ਉਹ ਕੀੜੇ ਦੀ ਮੁਕਤੀ ਕੀਤੀ, ਕੀੜੇ ਦੀ ਜੂਨ ਦੇ ਵਿੱਚੋਂ ਬਜ਼ੁਰਗ ਨੂੰ ਕੱਢਿਆ। ਤੇ ਇਸ ਕਹਿਣ ਤੋਂ ਭਾਵ ਹੈ ਇੱਕ ਉਦਾਹਰਨ ਬਣਦੀ ਹੈ ਕਿ ਮਨੁੱਖ ਦੀ ਵਾਸ਼ਨਾ ਜਿਹੜੀ ਹੈ, ਜਿਵੇਂ ਜਿਵੇਂ ਮਨੁੱਖ ਦੀ ਉਮਰਾਂ ਵੱਧਦੀ, ਆਰਜ਼ੂ ਵੱਧਦੀ ਹੈ ਜ਼ਿੰਦਗੀ, ਤੇ ਜਿੰਨੇ ਜੀਅ ਵੱਧਦੇ ਹਨ ਆਲੇ ਦੁਆਲੇ ਉਹ ਜੰਜਾਲ ਬਣ ਜਾਂਦਾ। ਜਿੰਨੇ ਰਿਸ਼ਤੇ ਜ਼ਿਆਦੇ ਬਣ ਜਾਂਦੇ ਹਨ, ਓਨਾ ਮਾਇਆ ਦਾ ਜੰਜਾਲ ਵੱਡਾ ਹੋ ਜਾਂਦਾ। ਉਹ ਮੋਹ ਦੇ ਵਿੱਚ ਜ਼ਿਆਦਾ ਅਸੀਂ ਫਸ ਜਾਂਦੇ ਹਾਂ। ਕਈ ਵਾਰੀ ਹੁੰਦਾ ਨਾ, ਦੇਖੀ ਦੇ ਨੇ ਘਰ ਦੇ ਬਜ਼ੁਰਗ ਜਿੰਨੇ ਮਰਜ਼ੀ ਉਮਰਾਂ ਭੋਗ ਲੈਣ, ਫਿਰ ਵੀ ਪੋਤਰਿਆਂ 'ਚ ਪੜੋਤੜਿਆਂ ਤੱਕ ਕਹਿੰਦੇ ਨੇ ਕਿ ਸਾਡੀ ਉਮਰਾਂ ਵਧੀ ਜਾਏ। ਪਰ ਮਹਾਰਾਜ ਜੀ ਕਿਤੇ ਇੰਨੀ ਥੋੜ੍ਹਾ ਉਮਰਾਂ ਹੋਈ। ਗੁਰੂ ਨਾਨਕ ਮਹਾਰਾਜ ਜੀ ਦੀ ਉਮਰਾਂ ਸੀ, ਵੱਡੀ ਉਮਰ ਦੇ ਹੋਏ ਮਹਾਰਾਜ ਜਾਂ ਤੀਜੇ ਪਾਤਸ਼ਾਹ ਜੀ ਹੋਏ, ਫਿਰ ਵੀ ਉਹਨਾਂ ਨੇ ਧਰਮ ਦੇ ਕਾਰਜ ਕੀਤੇ, ਕੋਈ ਆਪਣੇ ਘਰ ਦੇ ਕਾਰਜ ਨਹੀਂ ਕੀਤੇ ਕਿ ਆਪਣੇ ਵਾਸਤੇ ਜ਼ਿੰਦਗੀ ਲਗਾਈ। ਉਹਨੇ ਧਰਮ, ਸਤਿਗੁਰਾਂ ਨੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਪਣੀ ਜ਼ਿੰਦਗੀ ਨੂੰ ਜੂਝ ਕੀਤਾ ਤੇ ਸਫਲ ਬਣਾਈ ਜ਼ਿੰਦਗੀ। ਪਰ ਆਪਾਂ ਸਫਲ ਥੋੜ੍ਹਾ ਬਣਾਉਂਦੇ ਹਾਂ, ਆਪਾਂ ਘਰ ਦੇ ਧੰਦਿਆਂ ਦੇ ਵਿੱਚ ਹੀ ਜ਼ਿੰਦਗੀ ਖਰਾਬ ਕਰ ਦਿੰਦੇ ਹਾਂ। ਧੰਦਿਆਂ ਤੋਂ ਉੱਪਰ ਨਹੀਂ ਉੱਠਦੇ, ਭਜਨ ਬੰਦਗੀ ਨੂੰ ਤਿਆਗ ਕੇ ਵਿਸਾਰ ਕੇ ਉਹ ਮਾਲਕ ਦੀ ਗੋਦ ਚੋਂ ਦੂਰ ਹੋ ਜਾਂਦੇ ਹਾਂ। ਤੇ ਅੱਠਵੇਂ ਪਾਤਸ਼ਾਹ ਜੀ ਕਿਤੇ ਆਜੂ ਸੀ, 8 ਸਾਲ ਦੀ ਆਜੂ ਸੀ ਮਹਾਰਾਜ ਦੀ, ਤੇ ਛੇਵੇਂ ਪਾਤਸ਼ਾਹ ਦੀ ਕੋਈ ਬਹੁਤੀ ਥੋੜ੍ਹਾ ਆਜੂ ਸੀ, 45-46 ਸਾਲ ਦੀ ਆਜੂ ਵਿੱਚ ਛੇਵੇਂ ਪਾਤਸ਼ਾਹ ਜੀ ਐਡੇ ਕਾਰਜ ਕਰ ਗਏ। ਦੇਖੋ ਇੰਨੀ ਕੁ ਆਜੂ ਜਵਾਨ ਅਵਸਥਾ ਹੁੰਦੀ ਹੈ, 45 ਸਾਲ ਤੋਂ ਬਾਅਦ ਅੱਗੇ ਬੁਢੇਪਾ ਸ਼ੁਰੂ ਹੋ ਜਾਂਦਾ। ਇਹ ਮਹਾਰਾਜ ਜੀ ਦੇਖੋ ਦਸਵੇਂ ਪਾਤਸ਼ਾਹ ਜੀ ਇਸ ਤੋਂ ਘੱਟ ਆਜੂ ਸੀ, ਤੇ ਉੱਥੇ ਹੈਰਾਨੀ ਪੈਦਾ ਹੋ ਜਾਂਦੀ ਹੈ ਮਨ ਦੇ ਵਿੱਚ ਕਿ ਮਹਾਰਾਜ ਦਸਵੇਂ ਪਾਤਸ਼ਾਹ ਦੀ ਉਮਰ ਕੀ? 43 ਸਾਲ, ਕੋਈ ਬਹੁਤੀ ਉਮਰ ਨਹੀਂ, ਮੇਰੇ ਤੋਂ ਵੀ ਛੋਟੀ। ਤੇ ਦੇਖੋ ਉਹਨਾਂ ਦੀ ਉਮਰ ਕੀ ਸੀ ਤੇ ਉਹਨਾਂ ਦੇ ਵੱਡੇ ਕਾਰਜ, ਕੋਈ ਇੱਕ ਕਾਰਜ ਨਹੀਂ ਕੀਤਾ ਮਹਾਰਾਜ ਨੇ। ਗੁਰੂ ਦਸਵੇਂ ਪਾਤਸ਼ਾਹ ਜੀ ਨੇ ਸਰਬੰਸ ਦਾਨ ਕੀਤਾ, ਉੱਥੇ ਖਾਲਸੇ ਦੀ ਚੋਣ ਕੀਤੀ, ਕਿੰਨੇ ਕਾਰਜ ਕੀਤੇ, ਗਿਣਤੀ ਤੋਂ ਪਰਾਂ ਮਹਾਰਾਜ ਦੇ ਕਾਰਜ ਹਨ। ਉਮਰਾਂ ਥੋੜ੍ਹੀ ਪੈ ਜਾਂਦੀ ਹੈ। ਤੇ ਬਚਪਨ ਵਿੱਚ ਹੀ ਛੋਟੀ ਜਿਹੀ ਆਯੂ ਦੇ ਵਿੱਚ ਮਹਾਰਾਜ ਜੀ ਗੁਰਤਾ ਗੱਦੀ ਤੇ ਬਹਿ ਗਏ। ਛੇਵੇਂ ਪਾਤਸ਼ਾਹ ਜੀ ਵੀ 11 ਸਾਲ ਦੇ ਸੀ ਜਦੋਂ ਗੁਰਤਾ ਗੱਦੀ ਤੇ ਪ੍ਰਾਪਤੀ ਹੋਈ, ਮਹਾਰਾਜ ਜੀ ਦੀ ਸ਼ਹੀਦੀ ਹੋਈ। ਤੇ ਦਸਵੇਂ ਪਾਤਸ਼ਾਹ ਜੀ ਵੀ ਦੇਖੋ ਮਹਾਰਾਜ ਜੀ ਸ਼ਹੀਦੀ ਦੇਣ ਗਏ ਨੌਵੇਂ ਪਾਤਸ਼ਾਹ, ਤੇ ਬਚਪਨ ਦੇ ਵਿੱਚ ਹੀ ਮਹਾਰਾਜ ਨੇ ਗੁਰਤਾ ਗੱਦੀ ਦੀ ਸੰਭਾਲ ਕਰ ਲਈ। ਤੇ ਬਚਪਨ ਦੇ ਵਿੱਚੋਂ ਹੀ ਕਾਰਜਾਂ ਤੇ ਲਾਗੇ, ਧਰਮ ਦੇ ਲੇਖੇ ਸਾਰਾ ਕੁਝ ਲਾਤਾ। ਇੱਥੇ ਕਹਿਣ ਤੋਂ ਭਾਵ ਕਿ ਬਹੁਤੀ ਲੰਬੀ ਉਮਰ ਕਰਕੇ ਕੋਈ ਬੰਦਾ ਖੁਸ਼ ਨਹੀਂ ਹੁੰਦਾ, ਅੰਦਰੋਂ ਬਿਰਤੀ ਉਹ ਵਾਸ਼ਨਾ 'ਚ ਹੀ ਲੰਘ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਇਹਨੂੰ ਸਵਾਰਨ ਵਾਸਤੇ ਥੋੜ੍ਹੀ ਉਮਰਾਂ ਦੇ ਵਿੱਚ ਹੀ ਜੇ ਮਨੁੱਖ ਬਾਣੀ ਨਾਲ ਜੁੜ ਜਾਂਦਾ, ਪਰਮੇਸ਼ਰ ਅਕਾਲ ਪੁਰਖ ਨੂੰ ਸਮਝ ਪਾਉਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਜ਼ਿੰਦਗੀ ਸਫਲ ਬਣ ਜਾਂਦੀ ਹੈ। ਇੱਥੇ ਬਹੁਤੀ ਆਯੂ ਦਾ ਘੱਟ ਆਯੂ ਦਾ ਸਵਾਲ ਨਹੀਂ, ਕਿ ਵੀ ਬਚਪਨ ਦੇ ਵਿੱਚ ਹੀ ਉਹ ਗਿਆਨ ਪ੍ਰਗਟ ਹੋ ਜਾਂਦਾ, ਉਹਦੇ ਚਰਨਾਂ ਦੇ ਵਿੱਚ ਗੋਦ ਵਿੱਚ ਮਨੁੱਖ ਬਹਿ ਜਾਂਦਾ ਤੇ ਥੋੜ੍ਹੀ ਆਯੂ ਵਿੱਚ ਹੀ ਸਾਰਾ ਕੁਝ ਪਾ ਕੇ ਚਲਾ ਜਾਂਦਾ। ਕਈ ਵਾਰੀ ਬਹੁਤੀ ਆਯੂ ਵਿੱਚ ਵੀ ਜ਼ਿੰਦਗੀ ਲੰਘ ਜਾਂਦੀ, ਅਸੀਂ ਉਹਨਾਂ ਪਰਮਾਤਮਾ ਨਾਲ ਮੇਲ ਨਹੀਂ ਕਰ ਪਾਉਂਦੇ, ਜ਼ਿੰਦਗੀ ਥੋੜ੍ਹੀ ਪੈ ਜਾਂਦੀ ਅੱਗੇ ਫਿਰ ਉਸੇ ਜਨਮਾਂ ਦੇ ਵਿੱਚ ਦੇਖੋ ਫਿਰ ਜਾਣਾ ਪੈਂਦਾ, ਫਿਰ ਸਜ਼ਾ ਭੁਗਤਣੀ ਪੈਂਦੀ। ਇੱਥੇ ਮਹਾਰਾਜ ਜੀ ਪੌੜੀ ਦੇ ਵਿੱਚ ਸਾਨੂੰ ਸਮਝਾ ਰਹੇ ਹਨ, ਕਹਿੰਦੇ ਆਪੀ ਨੇ ਭੋਗ ਭੋਗ ਕੈ, ਇਹ ਜਿੰਨੇ ਭੋਗ ਭੋਗ ਕੇ ਤੇ ਫਿਰ ਵੀ ਅਸੀਂ ਰੱਜਦੇ ਨਹੀਂ। ਮਹਾਰਾਜ ਜੀ ਕਹਿੰਦੇ ਭਸਮੜ ਭਸਮ ਬਣ ਜਾਂਦੀ ਹੈ ਸਰੀਰ ਦੀ, ਭੌਰ ਜਿਹੜਾ ਉੱਡ ਜਾਂਦਾ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਫਿਰ ਮਹਾਰਾਜ ਜੀ ਕਹਿੰਦੇ ਜਾਣਾ ਨਹੀਂ ਚਾਹੁੰਦਾ, ਪਰ ਸੰਗਲ ਸਾਹਮਣੇ ਖੜੇ ਹੋਏ ਜਮ ਸੰਗਲ ਪਾਉਂਦੇ ਹਨ, ਫਿਰ ਇਹਨੂੰ ਸੰਗਲ ਪਾ ਕੇ ਦੀ ਆਤਮਾ ਨੂੰ ਲੈ ਕੇ ਜਾਂਦੇ ਹਨ। ਇਹ ਤਰਲੇ ਪਾਉਂਦਾ ਕਿ ਮੈਂ ਦੁਨੀਆ ਤੇ ਹੋਰ ਰਵਾਂ, ਹੋਰ ਵੱਡਾ ਹੋਵਾਂ, ਹੋਰ ਕੁਝ ਕਰਾਂ, ਪਰ ਕਿੱਥੇ ਛੱਡਦਾ ਸਮਾਂ, ਕਿੱਥੇ ਜਦੋਂ ਸਵਾਸ ਪੂਰੇ ਹੋ ਜਾਂਦੇ ਹਨ ਫਿਰ ਸਮਾਂ ਤਿਲਕ ਜਾਂਦਾ ਹੱਥ ਚੋਂ, ਫਿਰ ਆਤਮਾ ਜਿਹੜੀ ਹੱਥ ਪੈਰ ਕੰਬਦੇ ਹਨ, ਆਤਮਾ ਨੂੰ ਬੜੀ ਤਕਲੀਫ ਹੁੰਦੀ ਹੈ ਇਹਨੂੰ ਜਦੋਂ ਆਤਮਾ ਨੂੰ ਜਮ ਸੰਗਲ ਪਾ ਕੇ ਲਿਜਾਂਦੇ ਨੇ। ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਦੂਜੀ ਪੌੜੀ ਦੇ ਵਿੱਚ ਹੀ ਮਹਾਰਾਜ ਨੇ ਇਹ ਜਵਾਬ ਦਿੱਤਾ ਸੀ। ਇੱਥੇ ਫਿਰ ਮਹਾਰਾਜ ਜੀ ਬਚਨ ਕਰਦਿਆਂ ਹਨ, ਬਚਨ ਕਰਦੇ ਨੇ, ਅੱਗੇ ਜਦੋਂ ਪਹੁੰਚਦੀ ਹੈ ਇਹਦੀ ਆਤਮਾ, ਮਹਾਰਾਜ ਜੀ ਫਿਰ ਕਹਿੰਦੇ ਕਰਨੀ ਕੀਰਤ ਵਾਚੀਏ ਬੈ ਲੇਖਾ ਕਰ ਸਮਝਾਇਆ। ਉੱਥੇ ਦਰਗਾਹ ਵਿੱਚ ਮਹਾਰਾਜ ਜੀ ਕਹਿੰਦੇ ਉੱਥੇ ਪੁੱਛਿਆ ਇਹ ਨਹੀਂ ਜਾਣਾ ਕਿ ਕਿੰਨਾ ਧਨ ਕਮਾਇਆ, ਕਿੰਨਾ ਸੰਸਾਰ ਵਿੱਚ ਤੂੰ ਕੁਝ ਇਕੱਠਾ ਕੀਤਾ। ਮਹਾਰਾਜ ਜੀ ਕਹਿੰਦੇ ਉੱਥੇ ਤਾਂ ਇਹ ਪੁੱਛਿਆ ਜਾਣਾ, ਅੱਗੇ ਕਰਨੀ ਕੀਰਤ ਵਾਚੀਐ ਬੈ ਲੇਖਾ ਕਰ ਸਮਝਾਇਆ। ਸਾਹਮਣੇ ਧਰਮਰਾਜ ਬੈਠਾ ਹੋਇਆ, ਮਹਾਰਾਜ ਜੀ ਕਹਿੰਦੇ ਲੇਖਾ ਦੱਸਦਾ, ਇਹਦੀ ਵਾਹੀ ਕੱਢ ਕੇ ਇਹਨੂੰ ਕੋਲ ਖਿਲਾਰ ਕੇ ਲੇਖਾ ਸਾਰਾ ਦੱਸਿਆ ਜਾਂਦਾ, ਤੂੰ ਸੰਸਾਰ ਵਿੱਚ ਇਹ ਕਰਮ ਕਰਕੇ ਆਇਆ, ਇਹ ਤੈਨੂੰ ਤੂੰ ਗੁਨਾਹ ਕੀਤੇ ਨੇ, ਇਹਦਾ ਤੇਰਾ ਇਹ ਲੇਖਾ ਬਣਦਾ, ਤੈਨੂੰ ਸਜ਼ਾ ਭੁਗਤਣੀ ਪੈਣੀ ਹੈ। ਮਹਾਰਾਜ ਜੀ ਕਹਿੰਦੇ ਅੱਗੇ ਕਰਨੀ ਕੀਰਤ ਵਾਚੀਐ, ਅੱਗੇ ਦਰਗਾਹ ਵਿੱਚ ਕਰਨੀ ਕਮਾਈ ਜੋ ਕੀਤੀ ਹੈ ਉਹੀ ਵਾਚੀ ਜਾਣੀ ਹੈ, ਉਹੀ ਤੈਨੂੰ ਪੜ੍ਹ ਕੇ ਸੁਣਾਈ ਜਾਣੀ ਹੈ। ਥਾਉ ਨਾ ਹੋਵੀ ਪੌਂਦਈ ਹੁਣ ਸੁਣੀਏ ਕਿਆ ਰਵਾਇਆ। ਫਿਰ ਉੱਥੇ ਰੋਣਾ ਨਹੀਂ ਕੋਈ ਸੁਣਦਾ, ਉੱਥੇ ਰੋਣਾ ਥੋੜ੍ਹਾ ਸੁਣਦਾ ਕੋਈ। ਮਹਾਰਾਜ ਜੀ ਕਹਿੰਦੇ ਥਾਂ ਨਾ ਹੋਵੀ ਪੌਂਦੀ, ਹੁਣ ਥਾਂ ਨਹੀਂ ਲੱਭਦੀ ਲੁਕਣ ਵਾਸਤੇ। ਮਹਾਰਾਜ ਜੀ ਕਹਿੰਦੇ ਹੁਣ ਨੀਵੀਂ ਪੈ ਗਈ ਉੱਥੇ। ਮਹਾਰਾਜ ਜੀ ਕਹਿੰਦੇ ਹੁਣ ਕੋਈ ਕਰਲਾਹਟ ਨਹੀਂ ਸੁਣਦਾ, ਇਹਦਾ ਰੋਣਾ ਨਹੀਂ ਸੁਣਦਾ, ਉੱਚੀ ਉੱਚੀ ਰੋਂਦਾ ਕਰਲਾਂਦਾ, ਹੁਣ ਸੁਣੀਏ ਕਿਆ ਰਵਾਇਆ। ਇਹ ਰੋਣਾ ਕਿਹਨੇ ਸੁਣਨਾ ਉੱਥੇ? ਇੱਥੇ ਅਸੀਂ ਰੋਈ ਜਾਂਦੇ ਹਾਂ, ਜਦੋਂ ਮਰ ਜਾਂਦਾ ਨਾ ਕੋਈ ਤੇ ਸਾਡਾ ਇੰਨਾ ਮੋਹ ਹੁੰਦਾ, ਅਸੀਂ ਇੱਥੇ ਰੋਈ ਜਾਂਦੇ ਹਾਂ, ਉੱਥੇ ਦਰਗਾਹ ਵਿੱਚ ਉਹ ਜੀਵ ਰੋਈ ਜਾਂਦਾ। ਨਾ ਸਾਡਾ ਉੱਥੇ ਰੋਣਾ ਸੁਣਦਾ, ਨਾ ਉਹ ਜੀਵ ਦਾ ਰੋਣਾ ਸਾਨੂੰ ਸੁਣਦਾ। ਇਹਦਾ ਕਰਕੇ ਮਹਾਰਾਜ ਜੀ ਕਹਿੰਦੇ ਹਨ ਕਿ ਰੋਣਾ ਨਹੀਂ ਹੈ ਭਾਈ। ਤੀਜੇ ਪਾਤਸ਼ਾਹ ਜੀ ਹਦਾਇਤ ਕਰਕੇ ਗਏ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਚੋਲਾ ਛੱਡਿਆ, ਸਰੀਰ ਛੱਡਿਆ ਪਿਆਰੇ, ਉਸ ਵੇਲੇ ਪਹਿਲੋਂ ਕਹਿਤਾ ਮਹਾਰਾਜ ਨੇ, ਭਾਈ ਰੋਣਾ ਨਹੀਂ ਕਿਸੇ ਨੇ, ਸੰਗਤ ਨੇ। ਤੇ ਮਹਾਰਾਜ ਜੀ ਨੇ ਦੇਖੋ ਸੱਦ ਦੇ ਉਚਾਰਨ ਕੀਤੇ, ਭਾਈ ਸੁੰਦਰ ਜੀ ਦੀ ਸੱਦ, ਰਾਮਕਲੀ ਕੀ ਵਾਰ ਦੀ ਸੱਦ ਮਹਾਰਾਜ ਜੀ ਨੇ ਭਾਈ ਸਾਹਿਬ ਦੀ ਉਹ ਸੱਦ ਪੜ੍ਹੀ। ਕਹਿੰਦੇ ਭਾਈ ਆ ਸ਼ਬਦਾਂ ਨੂੰ ਲੱਭਣਾ, ਅੱਜ ਤੋਂ ਬਾਅਦ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰੇ, ਮ੍ਰਿਤੂ ਹੋਏ, ਇਹ ਸ਼ਬਦ ਪੜ੍ਹਿਆ ਕਰੋ, ਬਾਣੀ ਪੜ੍ਹਿਆ ਕਰੋ। ਹੁਣ ਪੜ੍ਹਦੇ ਨਾ ਆਪਾਂ ਸਹਿਜ ਪਾਠ ਦੇ ਭੋਗ ਪਾਉਂਦੇ ਹਾਂ, ਤੇ ਉਸ ਵੇਲੇ ਸੱਦ ਜੀ ਦੇ ਜਾਪ ਕੀਤੇ ਜਾਂਦੇ ਹਨ। ਉਹ ਤਾਂ ਹੀ ਕੀਤੇ ਜਾਣ, ਉੱਥੇ ਮਹਾਰਾਜ ਜੀ ਸਾਰਾ ਦੱਸ ਦਿੰਦੇ ਹਨ, ਸਾਰਾ ਸਾਨੂੰ ਸਾਹਮਣੇ ਲਿਆ ਦਿੰਦੇ ਨੇ ਕਿ ਇਹ ਕੁਝ ਸਾਡੇ ਨਾਲ ਜ਼ਿੰਦਗੀ ਵਿੱਚ ਹੁੰਦਾ ਹੈ ਤੇ ਅਖੀਰ ਦੇ ਟਾਈਮ ਅਸੀਂ ਕਿੱਥੇ ਜਾਂਦੇ ਹਾਂ। ਇਹ ਸਾਧ ਸੰਗਤ ਜੀ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਬਾਣੀ ਪੜ੍ਹੋ, ਨਾਮ ਜਪੋ, ਤਾਂ ਕਿ ਉਹ ਪ੍ਰਾਣੀ ਦੀ ਆਤਮਾ ਨੂੰ ਕੋਈ ਜਗ੍ਹਾ ਮਿਲ ਸਕੇ। ਇੱਥੇ ਜੇ ਨਾਮ ਜਪਦੇ ਹਾਂ, ਕੋਲ ਬੈਠ ਕੇ ਬਾਣੀ ਪੜ੍ਹਦੇ ਹਾਂ, ਉਹਦਾ ਫਲ ਉਹ ਆਤਮਾ ਨੂੰ ਕੋਈ ਜਗ੍ਹਾ ਮਿਲ ਜਾਂਦੀ ਹੈ। ਇਹ ਜੇ ਆਪਣੇ ਹੀ ਨਹੀਂ ਆਪਾਂ ਰੋਈ ਜਾਣਾ, ਕਰਲਾਈ ਜਾਣਾ, ਤੇ ਉਹ ਕਿਤੇ ਸੁਣਦੀ ਆਤਮਾ, ਉਹ ਤੇ ਜਦੋਂ ਸਰੀਰ ਪੂਰਾ ਹੁੰਦੀ ਆ, ਸਰੀਰ ਵਿੱਚ ਉਹਨੂੰ ਡਾਰੀ ਮਾਰ ਜਾਂਦੀ, ਉੱਤੇ ਕੱਲਾ ਭੌਰ ਨਿਕਲ ਜਾਂਦਾ। ਮਹਾਰਾਜ ਜੀ ਕਹਿ ਰਹੇ ਨੇ ਕਿ ਸਵਾਹ ਦਾ ਢੇਰ ਰਹਿ ਜਾਂਦਾ। ਸਤਿਗੁਰੂ ਜੀ ਦੱਸ ਰਹੇ ਨੇ, ਕਹਿੰਦੇ ਭਸਮੜ ਭੌਰ ਸਧਾਇਆ, ਭਸਮ ਬਣ ਜਾਂਦੀ ਹੈ ਪੰਜਾਂ ਤੱਤਾਂ ਦੀ, ਭੌਰ ਉੱਡ ਜਾਂਦਾ।
ਤੇ ਮਹਾਰਾਜ ਜੀ ਅੱਗੇ ਇਹ ਬਚਨ ਕਰਦੇ ਨੇ, ਕਹਿੰਦੇ ਉੱਥੇ ਤੇ ਕਰਨੀ ਕੀਰਤ ਵਾਚੀਐ ਬੈ ਲੇਖਾ ਕਰ ਸਮਝਾਇਆ। ਮਹਾਰਾਜ ਜੀ ਕਹਿੰਦੇ ਧਰਮਰਾਜ ਨੇ ਸਾਰਾ ਸਮਝਾ ਦੇਣਾ ਸਾਹਮਣੇ ਬਹਿ ਕੇ, ਭਾਈ ਆਹ ਤੇਰਾ ਲੇਖਾ ਬਣਦਾ। ਫਿਰ ਜਦੋਂ ਸਜ਼ਾ ਭੁਗਤਣੀ ਪੈਂਦੀ, ਉੱਚੀ ਉੱਚੀ ਰੋਂਦਾ। ਫਿਰ ਮਹਾਰਾਜ ਜੀ ਕਹਿੰਦੇ ਥਾਉ ਨਾ ਹੋਵੀ ਪੌਂਦੀ, ਹੁਣ ਸੁਣੀਏ ਕਿਆ ਰਵਾਇਆ। ਕਹਿੰਦੇ ਕਿਸੇ ਨਹੀਂ ਸੁਣਨਾ ਉੱਥੇ ਰੋਣਾ, ਕਹਿੰਦੇ ਉਹ ਜਿੰਨਾ ਮਰਜ਼ੀ ਕੁਰਲਾਈ ਜਾਈਏ, ਮਨ ਅੰਧੇ ਜਨਮ ਗਵਾਇਆ। ਤੇ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਕਹਿੰਦੇ ਅੰਨ੍ਹੇਪਨ ਦੇ ਵਿੱਚ ਜਨਮ ਗਵਾ ਬੈਠਾ। ਇਹ ਮਨ ਅੰਨ੍ਹੇ ਦੇ ਪਿੱਛੇ ਲੱਗ ਕੇ ਅੰਨ੍ਹਾਪਨ ਧਾਰਨ ਕਰਕੇ ਜਨਮ ਨੂੰ ਗਵਾ ਲਿਆ। ਮਨ ਦੇ ਫੁਰਨਿਆਂ ਦੇ ਪਿੱਛੇ ਪੂਰਾ ਕਰਨ ਵਾਸਤੇ ਦੌੜਦਾ ਭੱਜਦਾ ਰਿਹਾ। ਮਨ ਫੁਰਨੇ ਪੈਦਾ ਕਰੀ ਗਿਆ, ਅਸੀਂ ਫੁਰਨਿਆਂ ਦੇ ਪਿੱਛੇ ਦੌੜੀ ਗਏ ਸਾਰੀ ਜ਼ਿੰਦਗੀ। ਦੌੜਦੇ ਆ ਨਾ, ਦਿਨ ਰਾਤ ਹੀ ਦੌੜੀ ਜਾਂਦੇ ਆ। ਮਨ ਪਿੱਛੇ ਫਟਾਫਟ ਫੁਰਨੇ ਪੈਦਾ ਕਰੀ ਜਾਂਦਾ, ਉਹਦੀ ਰਫ਼ਤਾਰ ਇੰਨੀ ਜ਼ਿਆਦੀ ਹੈ। ਤੇ ਮਹਾਰਾਜ ਜੀ ਕਹਿੰਦੇ ਅਸੀਂ ਫੁਰਨਿਆਂ ਨੂੰ ਪੂਰਾ ਕਰਨ ਵਾਸਤੇ ਜ਼ਿੰਦਗੀ ਗਵਾ ਬੈਠਦੇ ਹਾਂ, ਜਨਮ ਗਵਾ ਲੈਂਦੇ ਹਾਂ। ਤੇ ਜਿੰਨਾ ਚਿਰ ਮਨ ਮਰ ਕੇ ਉਹਦੇ ਚਰਨਾਂ ਵਿੱਚ ਨਹੀਂ ਆ ਡਿੱਗਦਾ, ਓਨਾ ਚਿਰ ਇਸ ਫੁਰਨਿਆਂ ਨੇ ਖਤਮ ਨਹੀਂ ਹੋਣਾ। ਇਹ ਗੁਰੂ ਕੋਲ ਆਵਾਂਗੇ, ਬੈਠਾਂਗੇ, ਬਾਣੀ ਦੀ ਵਿਚਾਰ ਸੁਣਾਂਗੇ, ਬਾਣੀ ਨੂੰ ਮੰਨਾਂਗੇ, ਮਨ ਮੰਨੇਗਾ ਤਾਂ ਮਨ ਮਰ ਕੇ ਉਹਦੇ ਚਰਨਾਂ ਵਿੱਚ ਆ ਜਾਏਗਾ। ਫਿਰ ਇਹ ਫੁਰਨੇ ਨਹੀਂ ਪੈਦਾ ਕਰੇਗਾ। ਫਿਰ ਇਹ ਕਹੇਗਾ ਕਿ ਮੈਂ ਜਸ ਸੁਣਾਂ, ਬਾਣੀ ਸੁਣਾਂ, ਤੇ ਫਿਰ ਸਾਡਾ ਜੀਵਨ ਬਦਲੇਗਾ, ਚੇਂਜ ਹੋਏਗਾ, ਜਨਮ ਸਫਲ ਹੋਏਗਾ। ਫਿਰ ਕਿਤੇ ਧਰਮਰਾਜ ਕੋਲ ਸਜ਼ਾ ਨਹੀਂ ਭੁਗਤਣੀ ਪੈਣੀ। ਫਿਰ ਇਸ ਸਰੀਰ ਵਿੱਚ ਹੀ ਸਾਡਾ ਲੇਖਾ ਪੂਰਾ ਹੋ ਜਾਣਾ ਹੈ। ਇਹ ਮਨੁੱਖਾ ਜਨਮ ਵਿੱਚ ਹੀ ਲੇਖਾ ਖਤਮ ਹੋ ਜਾਣਾ ਹੈ, ਅੱਗੇ ਅਮਰ ਹੋ ਜਾਣੀ ਆਤਮਾ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ। ਇੱਥੇ ਤਿੰਨ ਸ਼ਲੋਕ ਆਸਾ ਜੀ ਦੀ ਵਾਰ ਦੇ ਸੰਪੂਰਨ ਹੁੰਦੇ ਹਨ। ਅਗਲਾ ਸ਼ਲੋਕ ਆਪਾਂ ਕੱਲ੍ਹ ਪੜ੍ਹਾਂਗੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ ਵਿਚਾਰਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।